ਹਾਲ ਦੋਸਤੋ, ਹਾਂਜੀ, ਮੈਂ ਤੁਹਾਡਾ ਆਪਣਾ Gurpreet Sahota Banawali। ਤੇ ਅੱਜ ਇੱਕ ਸਾਨੂੰ ਇਸ਼ੂ ਮਿਲਿਆ ਦੇਖਣ ਨੂੰ, ਤੇ ਅੱਜ ਸਾਡੇ ਕੋਲੇ ਬਾਈ ਆਏ ਹੋਏ ਆ ਤੇ ਫੇਸਬੁੱਕ ਪੇਜ ਮੋਨਟਾਈਜ਼ ਕਰਾਉਣ, ਤੇ ਬਹੁਤ ਸਾਰੇ ਇਸ਼ੂ ਸੀ ਪੇਜ ਦੇ ਉੱਪਰ। ਤੇ ਪਹਿਲੀ ਗੱਲ ਤਾਂ ਬਾਈ ਦੀ ਪ੍ਰੋਫਾਈਲ ਤੇ ਕਿਸੇ ਨਾ ਕਿਸੇ ਨੇ ਪ੍ਰਾਈਵੇਸੀ ਲਾ ਰੱਖੀ ਸੀਗੀ। ਉਹ ਪ੍ਰਾਈਵੇਸੀ ਦੇ ਕਾਰਨ ਪੇਜ ਨਹੀਂ ਸੀ ਬਣਿਆ। ਪਹਿਲਾਂ ਮੈਂ ਪ੍ਰਾਈਵੇਸੀ ਹਟਾਈ, ਫਿਰ ਇਸ਼ੂ ਵਾਲੇ ਸ਼ੋਅ ਹੋ ਰਹੇ ਸੀ, ਇਸ਼ੂ ਹਟਾਏ। ਤੇ ਫਿਰ ਜਦੋਂ ਮੰਨੋ ਸਟਾਰ ਦਾ ਆਪਸ਼ਨ ਖੁੱਲਿਆ, ਉਹ ਮੋਨਟਾਈਜ਼ ਕਰਨ ਲੱਗੇ ਆਪਾਂ, ਤਾਂ ਆਪਾਂ ਨੂੰ ਇੱਕ ਹਰੇਕ ਨੂੰ ਇਸ਼ੂ ਮਿਲਦਾ ਗਾ। ਉਹ ਉਹ ਕਈ ਵਾਰੀ ਕੀ ਕਰਦੇ ਆ, ਮੋਨਟਾਈਜ਼ ਕਰਨ ਵਿੱਚ ਬਹੁਤ ਤਾਂ ਕਾਹਲੀ ਕਰਦੇ ਆ, ਭਈ ਆਪਾਂ ਕਾਹਲੀ ਨਾਲ ਕਰ ਦਈਏ, ਤੇ ਬਹੁਤ ਕਾਪੀਰਾਈਟ ਕਲੇਮ ਹੀ ਬਾਹਲੇ ਲੈ ਲੈਂਦੇ ਆ, ਤਾਂ ਕਰਕੇ ਹੁੰਦਾ ਨੀਗਾ ਮੋਨਟਾਈਜ਼ ਇਸ਼ੂਆਂ ਦੇ ਕਾਰਨ। ਤੇ ਹੁਣ ਆਪਾਂ ਨੂੰ ਇੱਕ ਮਿਲੀ ਆ ਇਸ਼ੂ, ਤੇ ਉਹ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਤੇ ਜੇ ਕਿਸੇ ਨੇ ਵੀ ਕਰਾਉਣਾ ਹੁੰਦਾ ਫੇਸਬੁੱਕ ਪੇਜ ਮੋਨਟਾਈਜ਼ ਤੇ ਇੰਸਟਾਗ੍ਰਾਮ ਤੇ ਕਿਸੇ ਵੀ ਤਰ੍ਹਾਂ ਦਾ poster design, lyrics video, logo design ਤੇ YouTube channel monetise ਕਰਾਉਣਾ ਹੋਵੇ, ਤਾਂ ਆਪਣਾ ਨੰਬਰ ਆ ਬਾਹਠ ਅੱਠ ਹਜ਼ਾਰ ਸੱਠ ਸਤੱਤਰ, ਬਾਹਠ ਅੱਠ ਹਜ਼ਾਰ ਸੱਠ ਸਤੱਤਰ। ਨੂੰ ਮੈਂ ਦਿਖਾਉਣਾ ਇਸ਼ੂ ਆਇਆ ਗਾ ਜਿਹਦਾ। ਲਓ ਜੀ, ਹੁਣ ਆਪਾਂ ਫੇਸਬੁੱਕ ਪ੍ਰੋਫਾਈਲ ਖੋਲ੍ਹ ਲਈ ਤੇ ਥ੍ਰੀ ਡਾਟ ਤੇ ਪ੍ਰੋਫੈਸ਼ਨਲ ਡੈਸ਼ਬੋਰਡ ਤੇ ਆ ਇਸ਼ੂ ਆਇਆ ਪਿਆ, ਤੁਹਾਨੂੰ ਸਭ ਨੂੰ ਪਤਾ, ਪ੍ਰੋਫਾਈਲ ਹੈਜ਼ ਸਮ ਇਸ਼ੂ। ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਇਸ਼ੂ ਸੀ, ਇਹਨੂੰ ਵੀ ਹਟਾਉਣਾ ਆਪਾਂ। ਤੇ ਆਹ ਚਾ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਦਾ ਹੋਇਆ ਆਇਆ ਹੋਇਆ ਪਿਛਲੇ ਸਾਲ ਦਾ। ਆ ਵੀਡੀਓ ਤੇ ਦੇਖੋ, ਚਿੱਟਾ ਰੰਗ ਚਿੱਟਾ ਕਰਨ ਵਾਲੇ ਦੇ ਇਹ ਜਿਹਾ ਕੁਛ ਇਸ਼ੂ ਆਏ, ਤੇ ਇਹ ਆਪਾਂ ਵੀਡੀਓ ਉਦੋਂ ਤਾਂ ਡਿਲੀਟ ਕਰਤੀ ਵੈਸੇ। ਤੇ ਜੋ ਮੋਨਟਾਈਜ਼ ਕਰਦੇ ਆ, ਉਦੋਂ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਕਾਰਨ ਪ੍ਰੋਬਲਮ ਆ ਜਾਂਦੀ ਆ। ਹੁਣ ਆਪਾਂ ਪੇ ਆਊਟ ਤੇ ਚਲੇ ਗਏ। ਪੇ ਆਊਟ ਤੇ ਜਾ ਕੇ ਤੇ ਆਪਾਂ ਜੋ ਕਈ ਵਾਰੀ ਐਡਿਟ ਕਰਦੇ ਆ, ਖਾਤਾ ਨੰਬਰ ਜੋੜਦੇ ਆ, ਇਸ ਤਰ੍ਹਾਂ ਦਾ ਪ੍ਰੋਬਲਮ ਆਉਂਦਾ, ਹਰੇਕ ਨੂੰ ਆਉਂਦਾ ਪ੍ਰੋਬਲਮ ਆ। ਹੁਣ ਇਹ ਬਿਜ਼ਨਸ ਨੇਮ ਹੋਇਆ ਪਿਆ ਕਰਮਜੀਤ ਕੋਟੜਾ ਹੈ। ਬਿਜ਼ਨਸ ਬਾਈ ਦਾ ਜਿਵੇਂ ਆ ਇੰਡੀਵਿਜੂਅਲ ਚਾਹੀਦਾ ਆਪਾਂ ਨੂੰ, ਵਿਅਕਤੀਗਤ, ਤੇ ਇਹ ਹੁਣ ਆਪਾਂ ਇਹਨਾਂ ਦੇ ਇਸ ਬਾਈ ਦੀ ਰਿਕਵੈਸਟ ਪਾਉਣੀ ਪਊ ਤੇ ਆਪਾਂ ਸਕਰੀਨ ਸ਼ਾਟ ਲੈ ਲਿਆ ਤੇ ਰਿਕਵੈਸਟ ਪਾ ਕੇ ਤੁਹਾਨੂੰ ਦਿਖਾਵਾਂਗੇ ਕਿੱਥੋਂ ਪੈਂਦੀ ਆ। ਤੇ ਸਪੋਰਟਸ ਆ, ਇੱਥੋਂ ਆਪਾਂ ਰਿਪੋਰਟ ਰਿਪਾਰਟ ਦੇਖਣੀ ਆ ਕੋਈ। ਆਦੇ ਕੋਈ ਰਿਪੋਰਟ ਨਹੀਂ, ਡਿਲੀਟ ਕਰਤੀ ਆਪਾਂ ਰਿਪੋਰਟ। ਇੱਥੇ ਇਸ਼ੂ ਆਏ ਹੋਏ ਸੀ, ਉਹ ਵੀ ਡਿਲੀਟ ਕਰਤੇ। ਤੇ ਹੁਣ ਆਪਾਂ ਨੂੰ ਰਿਪੋਰਟ ਜੇ ਟੈਕਨੀਕਲ ਪ੍ਰੋਬਲਮ ਤੇ ਚੱਲਾਂਗੇ। ਇਹ ਤੇ ਜਾ ਕੇ ਵੀ ਫਿਰ ਇਨਕਲੂਡ। ਹੁਣ ਆਪਾਂ ਨੂੰ ਕੈਸ਼ ਆਊਟ ਪੇਮੈਂਟ, ਇਹ ਤੇ ਜਾ ਕੇ ਇੱਥੇ ਆਪਾਂ ਰੀਜਨ ਲਿਖਣਾ, ਕਿਸ ਕਾਰਨ ਆਪਣਾ ਸ਼ੋ ਨਹੀਂ ਹੋ ਰਿਹਾ ਪੇ ਆਊਟ। ਤੇ ਜੇ ਸਕਰੀਨਸ਼ਾਟ ਆ, ਉਹ ਇੱਥੇ ਆਪਾਂ ਸਕਰੀਨਸ਼ਾਟ ਭੇਜ ਦੇਣਾ। ਆਹ ਸਕਰੀਨਸ਼ਾਟ ਆਪਾਂ ਇੱਥੇ ਲਾ ਲਓ। ਆ ਤੁਹਾਡਾ ਇੱਥੇ ਸਕਰੀਨਸ਼ਾਟ ਆ ਗਿਆ। ਇੱਥੇ ਆਪਾਂ ਇਸ਼ੂ ਲਿਖਣਾ ਗਾ। ਹਾਂਜੀ, ਤੇ ਸਕਰੀਨਸ਼ਾਟ ਦੇਣ ਤੋਂ ਬਾਅਦ ਤੇ ਆ ਇੱਕ ਆਪਾਂ ਮੰਨ ਕੇ ਇਸ਼ੂ ਲਿਖਣਾ ਜਿਸ ਦੇ ਤਹਿ ਆਪਾਂ ਨੂੰ ਆਇਆ ਗਾ। ਇਹ ਤੁਸੀਂ ਦੇਖ ਲਓ, ਆਪਦਾ ਸਕਰੀਨ ਦੇ ਵਿੱਚ ਲਿਖਿਆ ਆਪਾਂ, "Hello Facebook team, dear Facebook community, I want update my Facebook payout details, but I can not showing update option." ਮੰਨ ਕੇ ਆਪਣਾ ਜਿਹੜਾ ਆਪਸ਼ਨ ਸ਼ੋ ਨਹੀਂ ਹੋ ਰਿਹਾ ਪੇ ਆਊਟ ਦਾ, ਤੇ ਹੁਣ ਇਹ ਆਪਾਂ ਰਿਕਵੈਸਟ ਫੇਸਬੁੱਕ ਨੂੰ ਭੇਜ ਰਹੇ ਹਾਂ ਤੇ ਆਪਾਂ ਨੂੰ ਇੱਕ ਹਫ਼ਤੇ ਦੇ ਵਿੱਚ ਦੀ ਜਾਂ ਚੌਵੀ ਘੰਟਿਆਂ ਦੇ ਵਿੱਚ ਦੀ ਤੇ ਇੱਕ ਦੋ ਦਿਨਾਂ ਦੇ ਵਿੱਚ ਦੀ ਆਪਾਂ ਨੇ ਕੋਈ ਸ਼ੋਅ ਹੋ ਜਾਊਗਾ ਤੇ ਨਾਲ ਦੀ ਨਾਲ ਆਪਣਾ ਖਾਤਾ ਨੰਬਰ ਲੱਗ ਜਾਊਗਾ। ਤੇ ਇੱਥੋਂ ਦਾ ਰਿਕਵੈਸਟ ਆਪਾਂ ਸੈਂਡ ਕਰਤੀ। ਹੁਣ ਜਾ ਰਹੀ ਆ ਫੇਸਬੁੱਕ ਟੀਮ ਕੋਲੇ ਰਿਕਵੈਸਟ ਆਪਣੀ, ਤੇ ਚੌਵੀ ਘੰਟਿਆਂ ਦੇ ਵਿੱਚ ਦੀ ਜਾਂ ਦੋ ਦਿਨਾਂ ਦੇ ਵਿੱਚ ਦੀ ਆਪੇ ਕੋਈ ਜਦੋਂ ਵੀ ਆਪਸ਼ਨ ਸ਼ੋਅ ਹੋ ਗਿਆ ਤੇ ਨਾਲ ਦੀ ਨਾਲ ਖਾਤਾ ਲੱਗ ਜੂ। ਪੇ ਆਊਟ ਪੇ ਆਊਟ ਤੇ ਜਾ ਕੇ ਇੱਥੇ ਆਪਸ਼ਨ ਆਪਸ਼ਨ ਖੁੱਲ੍ਹ ਜਾਣੀ ਹੈ ਅਪਡੇਟ ਵਾਲੇ, ਇਸ ਤਰ੍ਹਾਂ ਆ ਜੂਗਾ। ਜਦੋਂ ਇਹ ਖੁੱਲ੍ਹ ਗਏ, ਫਿਰ ਆਹ ਸਾਰਾ ਡਾਟਾ ਬਾ ਚੇਂਜ ਕਰਨਾ ਪਊ ਆਪਾਂ ਨੂੰ। ਤੇ ਜੇ ਕਿਸੇ ਨੂੰ ਹੋਰ ਵੀ ਪ੍ਰੋਬਲਮ ਆ ਰਹੀ ਹੈ ਇਸ ਟਾਈਪ ਦੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਹਠ ਅੱਠ ਹਜ਼ਾਰ ਸੱਠ ਸਤੱਤਰ। Thank you, ਦਿਲੋਂ ਲਵ you.